ਨਾ ਮਾਂ ਪੈਸਾ ਮੰਗਦੀ, ਨਾ ਮੰਗੇ ਕੁਝ ਹੋਰ, ਖੁਸ਼ ਟੱਬਰ ਨੂੰ ਦੇਖ ਕੇ ਮਾਂ ਨੂੰ ਚੜ੍ਹਦੀ ਲੋਰ। ਕਲਾ ਦੇ ਅੰਗ ਸੰਗ ਦੇ ਵਿਹੜੇ ਦੇ ਵਿੱਚ ਮੋਹਨ ਗਿੱਲ ਇੱਕ ਵਾਰ ਫਿਰ ਹਾਜ਼ਰ ਹੈ ਇੱਕ ਬਹੁਤ ਹੀ ਪਿਆਰੀ ਸ਼ਖਸੀਅਤ ਦੇ ਨਾਲ, ਸਾਡੇ ਆਪਣੇ ਸ਼ਹਿਰ ਦੇ ਵੈਨਕੂਵਰ ਤੋਂ ਸੁਖਜੀਤ ਕੌਰ, ਜਿਹੜੇ ਕਿ ਪੰਜਾਬੀ ਦੇ ਵਿੱਚ ਬੜੀ ਸੋਹਣੀ ਗਜ਼ਲ ਕਹਿ ਰਹੇ ਨੇ ਅੱਜ ਕੱਲ੍ਹ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਕਲਾ ਦੇ ਅੰਗ ਸੰਗ ਵਿੱਚ। ਜੀ, ਬਹੁਤ ਬਹੁਤ ਜੀ ਆਇਆਂ ਨੂੰ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ, thank you.
ਤੁਸੀਂ, ਮੈਂ ਇਹ ਜਾਣਦਾ ਕਿਉਂਕਿ ਤੁਹਾਡੀ ਪੋਇਟਰੀ ਨੂੰ ਮੈਂ ਸੁਣ ਚੁੱਕਿਆ ਇੱਥੇ।
ਹਾਂਜੀ।
ਥੋੜ੍ਹਾ ਜਿਹਾ ਆਪਣੇ, ਕਿਉਂਕਿ ਇਸ ਪ੍ਰੋਗਰਾਮ ਦਾ ਜਿਹੜਾ ਫਾਰਮੈਟ ਹੈਗਾ, ਆਪਣੇ ਪਿਛੋਕੜ ਬਾਰੇ ਮਾੜਾ ਜਿਹਾ ਦੱਸੋ। ਪੰਜਾਬ ਦੇ ਵਿੱਚ ਕਿਸ ਜਗ੍ਹਾ ਤੋਂ ਬਿਲੋਂਗ ਕਰਦੇ ਹੋ? ਤੁਸੀਂ ਛੋਟੀ ਜਿਹੀ ਉਮਰ 'ਚ ਫਿਰ ਕੈਨੇਡਾ ਵੀ ਆ ਗਏ ਹੋ।
ਹਾਂਜੀ।
ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਹਾਂਜੀ, ਠੀਕ। ਹਾਂਜੀ, ਸਾਡਾ ਪਿੰਡ ਹੈਗਾ ਆ ਕੋਟਲੀ ਅਰਾਈਆਂ, ਸ਼ਾਮ 84 ਦੇ ਕੋਲ ਹੈਗਾ ਆ, ਆਦਮਪੁਰ ਦੇ ਕੋਲ ਹੈਗਾ ਆ। ਤੇ ਮੇਰੀ ਫੈਮਿਲੀ, ਅਸੀਂ ਬਹੁਤ, ਮੈਂ ਯੰਗ ਏਜ ਵਿੱਚ ਅਸੀਂ ਕੈਨੇਡਾ ਆ ਗਏ ਸੀਗੇ।
ਕੈਲਗਰੀ?
ਹਾਂਜੀ, ਪਹਿਲਾਂ ਪ੍ਰਿੰਸ ਜਾਰਜ ਸੀਗੇ, ਫਿਰ ਕੈਲਗਰੀ, ਤਾਂ ਫਿਰ ਅਸੀਂ ਇੱਥੇ 30 ਸਾਲ ਪਹਿਲਾਂ ਸਰੀ ਦੇ ਵਿੱਚ ਆ ਗਏ।
ਪ੍ਰਿੰਸ ਜਾਰਜ ਕਿਹੜੇ ਸਾਲ ਸੀ?
ਬਹੁਤ ਯੰਗ ਏਜ ਵਿੱਚ ਸੀਗੇ, ਹਾਂਜੀ।
ਈਅਰ? ਕਿਉਂਕਿ ਮੈਂ ਵੀ 9 ਸਾਲ ਰਹਿ ਕੇ ਆਇਆ।
ਹਾਂਜੀ, 77 ਤੋਂ ਲੈ ਕੇ ਪ੍ਰੋਬਬਲੀ 83 ਕੁ ਤੱਕ ਮੇਰਾ ਖਿਆਲ, ਹਾਂਜੀ।
ਮੈਂ ਖੁਦ ਆਪ 78 ਤੋਂ ਲੈ ਕੇ 86 ਤੱਕ ਰਿਹਾ ਉੱਥੇ।
ਅੱਛਾ ਅੱਛਾ, ਠੀਕ।
ਤੇ ਇਸੇ ਕਰਕੇ ਕਿਉਂਕਿ ਹੋ ਜਾਂਦਾ ਲਗਾਅ ਥੋੜ੍ਹਾ ਜਿਹਾ।
ਹਾਂਜੀ, ਠੀਕ।
ਤੇ ਉਸ ਤੋਂ ਬਾਅਦ ਫਿਰ ਤੁਸੀਂ ਕੈਲਗਰੀ ਚਲੇ ਗਏ?
ਹਾਂਜੀ, ਫਿਰ ਕੈਲਗਰੀ ਚਲੇ ਗਏ ਤੇ ਫਿਰ ਕੈਲਗਰੀ 10 ਕੁ ਸਾਲ ਰਹੇ, ਫਿਰ ਇੱਥੇ ਆ ਗਏ ਸਰੀ ਦੇ ਵਿੱਚ, ਹਾਂਜੀ।
ਸਰੀ ਦੇ ਵਿੱਚ।
ਹਾਂਜੀ।
ਤੁਸੀਂ, ਮੇਰਾ ਖਿਆਲ ਆ ਵੀ ਕੈਲਗਰੀ ਵਿੱਚ ਬੜੀ ਹਾਈ ਕਲਾਸ ਜੌਬ ਕਰਦੇ ਸੀਗੇ ਤੇ ਇੱਥੇ ਆ ਕੇ ਤੁਹਾਨੂੰ ਥੋੜ੍ਹਾ ਜਿਹਾ ਲੈਵਲ ਆਪਣਾ ਥੱਲੇ ਲਿਆਉਣਾ ਪਿਆ।
ਹਾਂਜੀ, ਉਹ ਤੁਹਾਨੂੰ ਜਿੱਦਾਂ ਜਿਸ ਤਰ੍ਹਾਂ ਤੁਹਾਡੀ ਜ਼ਿੰਦਗੀ ਚੱਲਦੀ ਆ, ਅਪਸ ਕਈ ਵਾਰੀ ਹੁੰਦੇ, ਡਾਊਨਸ ਹੁੰਦੇ, ਚੇਂਜਸ ਆਉਂਦੇ ਆ। ਜ਼ਰੂਰੀ ਨਹੀਂ ਵੀ ਕੋਈ ਅਪਸ ਡਾਊਨ ਦੀ ਗੱਲ ਹੁੰਦੀ ਆ, ਪਰ ਚੇਂਜ ਵੀ ਆਉਂਦਾ ਹੈ ਨਾ। ਫਿਰ ਜਦੋਂ ਕੈਲਗਰੀ ਮੇਰੀ ਜੌਬ ਸੀਗੀ ਆਇਲ ਫੀਲਡ ਦੇ ਵਿੱਚ, ਮੈਂ ਕੈਮੀਕਲ ਟੈਕਨੋਲੋਜੀ ਕੀਤੀ ਹੋਈ ਸੀਗੀ ਤੇ ਲੈਬ ਦੇ ਵਿੱਚ ਜਿਹੜੇ ਜਿੱਥੇ ਆਇਲ ਡਰਿਲ ਹੁੰਦਾ ਸੀਗਾ, ਉਹ ਉਹਨਾਂ ਨੂੰ ਜਿੱਦਾਂ ਟੈਸਟ ਕਰੀਦਾ ਹੁੰਦਾ ਸੀਗਾ, ਜਿਹੜੇ ਕਰੋਜਨ ਇਨਹਿਬਿਟਰ ਹੁੰਦੇ ਸੀਗੇ, ਉਹਨਾਂ ਦਾ ਕੰਮ ਅਸੀਂ ਕਰਦੇ ਸੀਗੇ। ਤੇ ਹਿਊਸਟਨ ਦੀ ਕੰਪਨੀ ਸੀਗੀ ਬੇਕਰ ਪਰਫਾਰਮੈਂਸ ਕੈਮੀਕਲਸ, ਮੈਂ ਉੱਥੇ ਕੰਮ ਕੀਤਾ।
ਤੇ ਫਿਰ ਅਸੀਂ ਇੱਥੇ ਆ ਗਏ ਤਾਂ ਮੈਂ ਫਿਰ ਉਸ ਵਕਤ ਬੱਚੇ ਵੀ ਛੋਟੇ ਸੀਗੇ ਤੇ ਮੈਂ ਚਾਹੁੰਦੀ ਨਹੀਂ ਸੀ ਮੁੜ ਕੇ ਜਿੱਦਾਂ ਵੀ ਮੈਂ ਸ਼ੁਰੂਆਤ ਕਰਾਂ ਸਕੂਲ ਦੀ। ਹਾਂਜੀ।
ਤੁਹਾਡੀ ਬੜੀ ਸਟਰੋਂਗ ਪਰਸਨੈਲਿਟੀ ਹੈ, ਇੱਥੇ ਆ ਕੇ ਤੁਸੀਂ ਬੱਸ ਵੀ ਚਲਾਈ।
ਹਾਂਜੀ, ਬੱਸ ਵੀ ਚਲਾਈ।
ਟ੍ਰਾਂਜ਼ਿਟ।
ਹਾਂਜੀ, ਫਿਰ ਅਸੀਂ ਇੱਥੇ ਆ ਗਏ ਤੇ ਫਿਰ ਜਿੱਦਾਂ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਮੈਂ ਸਕੂਲ ਫਿਰ ਮੁੜ ਕੇ ਫਿਰ ਨਹੀਂ ਸੀ ਜਾਣਾ ਚਾਹੁੰਦੀ ਬੱਚਿਆਂ ਕਰਕੇ। ਫਿਰ ਮੈਂ ਇਹੀ ਸੋਚਿਆ ਕਿ ਇਹੋ ਜਿਹੀ ਕੰਪਨੀ ਕੋਈ ਜੁਆਇਨ ਕਰ ਲਾਂ ਜਿਸ 'ਚ ਮੈਂ ਹੌਲੀ ਹੌਲੀ ਐਡਵਾਂਸ ਕਰੀ ਜਾਵਾਂਗੀ ਤੇ ਮੈਂ ਬੱਸ ਚਲਾਉਣੀ।
ਥੋੜਾ ਜਿਹਾ ਡਰਾਈਵ ਕਰਨ ਤੋਂ ਬਾਅਦ ਫਿਰ ਤੁਸੀਂ ਉੱਪਰ ਨਿਕਲ ਗਏ।
ਹਾਂਜੀ, ਉਹ ਫਿਰ ਹਰ ਇੱਕ 2-2.5 ਸਾਲ ਬਾਅਦ ਫਿਰ ਪੋਜੀਸ਼ਨ ਬਦਲਦੀ ਰਹੀ ਤੇ ਬਾਬਾ ਜੀ ਦੀ ਮਿਹਰ ਨਾਲ ਕਾਫੀ ਜਿੱਦਾਂ ਫਿਰ ਐਂਡ ਵਿੱਚ ਆਪਰੇਸ਼ਨਸ ਮੈਨੇਜਰ ਤੱਕ ਪਹੁੰਚ ਗਏ ਸੀਗੇ। ਤੇ ਹਾਂਜੀ, ਬੱਸ ਦੀ ਵੀ ਜੌਬ ਉਹ ਤੋਂ ਬਹੁਤ ਕੁਝ ਸਿੱਖਿਆ। ਹਾਂਜੀ, ਤਾਂ ਉਹਦੇ ਵਿੱਚ ਬਹੁਤ ਲੋਕ ਹੈਰਾਨ ਵੀ ਸੀ।
ਉਸ ਵੇਲੇ ਜਦੋਂ ਤੁਸੀਂ ਬੱਸ ਚਲਾਉਣੀ ਸ਼ੁਰੂ ਕਰੀ, ਹੋਰ ਵੀ ਲੜਕੀਆਂ ਸੀ ਚਲਾਉਂਦੀਆਂ ਬੱਸ, ਗੋਰੀਆਂ ਜਾਂ ਹੋਣਗੀਆਂ?
ਹਾਂਜੀ, ਬਹੁਤ ਘੱਟ ਸੀ।
ਬਹੁਤ ਘੱਟ ਸੀ।
ਹਾਂਜੀ, ਆਪਣੀਆਂ ਦੋ ਔਰਤਾਂ ਹੋਰ ਸੀਗੀਆਂ, ਉਹ ਉੱਥੇ ਬੱਸ ਚਲਾਉਂਦੀਆਂ। ਅਸੀਂ ਤਿੰਨ ਸੀਗੀਆਂ।
ਲੋਕ ਕਿਵੇਂ ਸਮਝਦੇ ਸੀਗੇ ਜਿਹੜੇ ਆਪਣੇ ਪੈਸੇਂਜਰ ਚੜ੍ਹਦੇ ਸੀ, ਹੈਰਾਨ ਹੁੰਦੇ ਹੋਣਗੇ?
ਹਾਂਜੀ, ਹੈਰਾਨ ਹੁੰਦੇ ਸੀਗੇ। ਹਾਂਜੀ, ਇੱਕ ਔਰਤ ਚੜ੍ਹੀ ਸੀ, ਮੈਨੂੰ ਉਹਨਾਂ ਦਾ ਯਾਦ ਆ, ਬੱਸ ਵਿੱਚ ਚੜ੍ਹੇ ਤਾਂ ਮੇਰੇ ਖਿਆਲ ਸ਼ਾਇਦ ਫਿਜੀਅਨ ਸੀਗੇ ਉਹ, ਤਾਂ ਕਹਿੰਦੇ ਵੀ ਪੰਜਾਬੀ ਲੜਕੀਆਂ ਦੇ ਸ਼ੇਰ ਦਿਲ ਹੁੰਦੇ ਆ।
Very nice.
ਹਾਂਜੀ, ਮੈਨੂੰ ਉਹ ਅੱਜ ਤੱਕ ਯਾਦ ਆ, ਉਹਨਾਂ ਨੇ ਜਦੋਂ ਇਸ ਤਰ੍ਹਾਂ ਕਿਹਾ ਹੈ ਨਾ। ਹਾਂਜੀ, ਬਹੁਤ ਵਧੀਆ ਕੰਪਲੀਮੈਂਟ। ਹਾਂਜੀ, ਠੀਕ।
ਤੇ ਇਸੇ ਸਮੇਂ ਦੇ ਦੌਰਾਨ ਜਿਵੇਂ ਹੁਣ ਤੁਸੀਂ ਚੱਲਦੇ ਚਲਾਉਂਦੇ, ਸਾਹਿਤ ਨਾਲ ਕਿਵੇਂ ਮੇਲ ਹੋਇਆ ਤੁਹਾਡਾ?
ਹਾਂਜੀ, ਪਹਿਲਾਂ ਤਾਂ ਜਿੱਦਾਂ ਜ਼ਿੰਦਗੀ ਵਿੱਚ ਆਪਣੇ ਸਾਰਿਆਂ ਵਿੱਚ ਤੁਹਾਨੂੰ ਪਤਾ ਕਿ ਬਿਜ਼ੀ ਹੁੰਨੇ, ਬੱਚਿਆਂ 'ਚ ਬਿਜ਼ੀ ਹੁੰਨੇ, ਆਪਣੀ ਫੈਮਿਲੀ ਲਾਈਫ ਦੇ ਵਿੱਚ ਬਿਜ਼ੀ ਹੁੰਨੇ, ਵਿੱਚ ਕੰਮ ਕਾਰ ਵੀ ਹੁੰਦੇ ਨੇ, ਹਨਾ, ਤਾਂ ਨਹੀਂ ਵਕਤ ਕੱਢਿਆ ਜਾਂਦਾ, ਹਨਾ। ਔਰਤਾਂ ਲਈ ਸਪੈਸ਼ਲੀ ਔਖਾ ਹੁੰਦਾ, ਹਨਾ। ਤਾਂ ਮੇਰੇ ਐਕਚੁਅਲੀ 4-5 ਸਾਲ ਪਹਿਲਾਂ ਸੱਟਾਂ ਲੱਗ ਗਈਆਂ ਸੀ ਕਾਫੀ, ਹਨਾ।
ਤੁਸੀਂ ਦੱਸਿਆ।
ਹਾਂਜੀ, ਤਾਂ ਉਹ ਫਿਰ ਮੇਰੇ ਕਈ ਆਪਰੇਸ਼ਨਸ ਵੀ ਹੋਏ, ਹਨਾ। ਫਿਰ ਮੈਂ ਕੰਮ ਨਹੀਂ ਕਰ ਸਕਦੀ ਸੀਗੀ, ਹਨਾ। ਤਾਂ ਮੈਨੂੰ ਕਾਫੀ ਹਾਈਕਿੰਗ ਦਾ ਸ਼ੌਕ ਸੀ ਹਾਂ, ਪਹਿਲਾਂ ਮੈਂ ਹਰ ਇੱਕ ਹਫਤੇ ਇੱਥੇ ਜਿਹੜੇ ਪਹਾੜ ਆਪਣੇ ਨਜ਼ਦੀਕ ਆ, ਉੱਥੇ ਹਾਈਕਿੰਗ ਕਰਕੇ ਆਣੀ। ਤਾਂ ਫਿਰ ਇਹ ਸੱਟਾਂ ਲੱਗਣ ਨਾਲ ਮੇਰੀ ਲਾਈਫ ਕਾਫੀ ਬਦਲ ਗਈ, ਕਿਉਂਕਿ ਮੈਂ ਬਹੁਤ ਐਕਟਿਵ ਸੀਗੀ, ਜਿੱਦਾਂ ਅਸੀਂ ਟਰੈਵਲ ਵੀ ਬਹੁਤ ਕਰਦੇ ਸੀਗੇ, ਹਨਾ। ਤੇ ਫਿਰ ਉਹ ਜਿੱਦਾਂ
ਘਰ ਚ ਬਾਉਂਡ ਹੋ ਗਈ ਤਕਰੀਬਨ ਲਾਈਫ।
ਹਾਂਜੀ, ਬਸ ਫਿਰ ਉਹਦੇ ਨਾਲ ਜਿੱਦਾਂ ਇਹ ਜਿਹੜਾ ਕ੍ਰੀਏਟਿਵ ਪਾਰਟ ਸੀ ਦਿਮਾਗ ਦਾ, ਫਿਰ ਉਹ ਜਿੱਦਾਂ ਪਹਿਲਾਂ ਥੋੜ੍ਹਾ ਜਿਹਾ ਉਹ ਘੁੰਮਣ ਫਿਰਨ ਦਾ, ਹਾਈਕਿੰਗ ਦਾ
ਜੋ ਕੰਮ ਲੱਤਾਂ ਪੈਰਾਂ ਕਰਦੇ ਸੀ ਉਹ ਮਨ ਕਰਨ ਲੱਗ ਗਿਆ ਹੁਣ।
ਸੀ, ਉਹ ਮਨ ਕਰਨ ਲੱਗ ਗਿਆ।
ਹੂੰ
ਤਾਂ ਉਹ ਇੱਦਾਂ ਹੁੰਦਾ ਕਿ ਮੇਰੇ ਖਿਆਲ ਵਿੱਚ ਪੋਇਟਰੀ ਜਿਹੜੀ ਹੁੰਦੀ ਆ, ਉਹ ਤੁਹਾਡੇ ਅੰਦਰ ਹੁੰਦੀ ਆ, ਹੈ ਨਾ।
ਬਿਲਕੁਲ ਬਿਲਕੁਲ।
ਕਈ ਵਾਰੀ ਇਨਸਾਨ ਨੂੰ ਪਤਾ ਹੀ ਨਹੀਂ ਲੱਗਦਾ, ਹੈ ਨਾ, ਉਹੋ ਜਿਹਾ ਤੁਹਾਨੂੰ ਮੌਕਾ ਹੀ ਨਹੀਂ ਮਿਲਦਾ, ਹੈ ਨਾ।
ਹੂੰ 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 ਹੂੰ, ਹੂੰ। ਔਰ ਤੁਸੀਂ ਦੱਸਿਆ ਤੁਸੀਂ ਕਲਾਸੀਕਲ Song, dance ਵਗੈਰਾ ਇਹਦੇ ਬੜੇ ਮਤਲਬ ਪਸੰਦ ਕਰਦੇ ਹੋ।
ਹਾਂਜੀ, ਮੈਂ ਡਾਂਸ ਆਪਣਾ ਗਿੱਧਾ, ਬੋਲੀਆਂ, ਕਲਾਸੀਕਲ ਵੀ ਮੈਂ ਕੀਤਾ ਹੈਗਾ।
ਸੌਂਗ ਦਾ, ਪੋਇਟਰੀ।
ਪੋਇਟਰੀ, ਹਾਂਜੀ ਹਾਂਜੀ।
ਹਾਂ,
ਅਤੇ ਮੈਨੂੰ ਕਵਾਲੀਆਂ ਬਹੁਤ ਪਸੰਦ, ਨੁਸਰਤ ਫਤਿਹ ਅਲੀ ਖਾਨ, ਰਾਹਤ ਫਤਿਹ ਅਲੀ ਖਾਨ, ਹੈ ਨਾ।
ਬਹੁਤ। ਫਤਿਹ ਅਲੀ ਖਾਨ। ਹੂੰ।
ਮੈਨੂੰ ਕਲਾਸੀਕਲ ਮਿਊਜ਼ਿਕ ਬਹੁਤ ਪਸੰਦ ਹੈ।
ਤਾਂ ਫਿਰ ਇਹਦਾ ਮਤਲਬ ਤੁਹਾਡੇ ਅੰਦਰ ਕਵਿਤਾ ਤਾਂ ਬੈਠੀ ਸੀ,
ਹਾਂਜੀ, ਕਵਿਤਾ ਵੀ ਬੈਠੀ ਸੀ, ਆਰਟ ਵੀ ਬੈਠਾ ਸੀ।
ਆਰਟ ਵੀ ਬੈਠਾ ਸੀ।
ਹਾਂਜੀ, ਮੈਂ ਅਕਰਲਿਕ ਪੇਂਟਿੰਗ ਕਰ ਲੈਂਦੀ ਹਾਂ, ਵਾਟਰ ਕਲਰ ਕਰ ਲੈਂਦੀ ਹਾਂ, ਹੈ ਨਾ।
ਹੂੰ, ਵੈਰੀ ਨਾਈਸ।
ਤਾਂ ਬਾਬਾ ਜੀ ਦੀ ਮਿਹਰ ਨਾਲ ਕਿਸੇ ਟ੍ਰੇਨਿੰਗ ਤੋਂ ਬਿਨਾਂ, ਹੈ ਨਾ, ਤਾਂ ਪੋਇਟਰੀ, ਹਾਂਜੀ।
ਬਿਨਾਂ ਕਈ ਵਾਰ ਬਿਨਾਂ ਟ੍ਰੇਨਿੰਗ ਤੋਂ ਜਿਹੜੀ ਉਹ ਜ਼ਿਆਦਾ ਕ੍ਰੀਏਟਿਵ ਹੁੰਦੀ ਆ।
ਹਾਂਜੀ ਹਾਂਜੀ।
ਹਾਂ, ਨਹੀਂ ਤਾਂ ਬੰਦਾ ਕਿਸੇ ਲੈਅ ਦੇ ਵਿੱਚ ਹੀ ਤੁਰਿਆ ਜਾਂਦਾ।
ਤੁਰਿਆ ਜਾਂਦਾ, ਹਾਂਜੀ।
ਇਹ ਬੰਦਾ ਜਿਹੜਾ ਬਿਨਾਂ ਸਿੱਖੇ ਤੋਂ ਕਰਦਾ ਨਾ, ਉਹਦੀ ਉਡਾਰੀ ਵੀ ਬੜੀ ਵੱਖਰੀ ਹੁੰਦੀ ਆ।
ਹਾਂਜੀ, ਉਹਦੇ ਵਿੱਚ ਤੁਹਾਨੂੰ ਖੁੱਲ੍ਹ ਹੁੰਦੀ ਆ, ਹੈ ਨਾ। ਜਿੱਦਾਂ ਹੁਣ ਜਦੋਂ ਤੁਸੀਂ ਸਿੱਖਦੇ ਆ, ਉਹ ਫਿਰ ਕਈ ਵਾਰੀ ਤੁਸੀਂ ਉਹਨਾਂ ਟੈਕਨੀਕਸ ਵਿੱਚ ਫਸ ਜਾਂਦੇ ਆ, ਹੈ ਨਾ।
ਹਾਂ ਹਾਂ, ਤੁਹਾਡੀ ਇੰਡੀਵਿਜੂਅਲਟੀ ਉੱਭਰ ਕੇ ਆਉਂਦੀ ਆ ਉਹਦੇ ਵਿੱਚੋਂ।
ਉੱਭਰ ਕੇ ਆਉਂਦੀ ਆ, ਹਾਂਜੀ ਹਾਂਜੀ।
ਹਾਂ, ਮੌਲਿਕਤਾ ਤੁਹਾਡੀ ਉੱਭਰ ਕੇ ਆਉਂਦੀ ਆ। ਹਾਂ, ਵੈਰੀ ਨਾਈਸ, ਬਹੁਤ ਅੱਛਾ।
ਜੀ ਜੀ।
ਤੇ ਇਸੇ ਤਰ੍ਹਾਂ ਫਿਰ ਪੋਇਟਰੀ ਨਾਲ ਮਿਲ ਗਏ।
ਹਾਂਜੀ। ਫਿਰ ਪੋਇਟਰੀ ਨਾਲ ਮਿਲ ਗਏ ਮੈਨੂੰ ਮੱਲੀ ਸਾਹਿਬ ਤੇ ਰਾਜਵੰਤ ਰਾਜ, ਉੱਥੇ ਸਾਡੀ ਕੰਪਨੀ 'ਚ ਮੇਰੇ ਨਾਲ ਕਰਦੇ ਸੀਗੇ ਕੰਮ, ਤੇ ਉਹਨਾਂ ਨੇ ਮੈਨੂੰ ਸੱਦਿਆ ਇੱਕ ਪ੍ਰੋਗਰਾਮ 'ਤੇ।
ਹੂੰ ਹੂੰ, ਹਾਂ, ਬਿਲਕੁਲ ਕਰਦੇ। ਹਾਂ।
ਫਿਰ ਉੱਥੋਂ ਮੈਨੂੰ ਪਤਾ ਲੱਗਿਆ ਕਿ ਇੱਥੇ ਹੋਰ ਵੀ ਸਭਾਵਾਂ ਹੈਗੀਆਂ ਆ, ਜਿੱਦਾਂ ਪਹਿਲਾਂ ਐਕਸਪੋਜ਼ਰ ਨਹੀਂ ਸੀ, ਹੈ ਨਾ।
ਹੂੰ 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 ਹੂੰ
ਫਿਰ ਹੌਲੀ ਹੌਲੀ ਮੈਂ ਜਿੱਦਾਂ ਥੋੜ੍ਹੀਆਂ ਅਟੈਂਡ ਕੀਤੀਆਂ, ਫਿਰ ਮੈਂ ਲਿਖਣਾ ਸ਼ੁਰੂ ਕੀਤਾ।
ਹੂੰ
ਪਹਿਲਾਂ ਵੀ ਲਿਖਦੀ ਸੀ, ਪਰ ਮੈਨੂੰ ਇੱਦਾਂ ਪਤਾ ਨਹੀਂ ਸੀ ਵੀ ਇਹ ਓਪਨ ਪੋਇਟਰੀ ਆ ਜਾਂ ਦੋਹੇ ਆ ਜਾਂ ਜਿੱਦਾਂ ਗਜ਼ਲ ਦਾ ਜਿੱਦਾਂ ਵੀ ਬਹਿਰ ਵਿੱਚ ਜਿੱਦਾਂ ਹੋਣੀ ਚਾਹੀਦੀ ਆ, ਹੈ ਨਾ।
ਹੂੰ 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 ਹੂੰ
ਤਾਂ ਉੱਦਾਂ ਹੀ ਜਿੱਦਾਂ ਲਿਖ ਲੈਣਾ, ਪਰ ਇੱਦਾਂ ਪਤਾ ਨਹੀਂ ਸੀ ਵੀ ਮੈਂ ਲਿਖ ਕੀ ਰਹੀ ਹਾਂ।
ਹੂੰ। ਅਰੂਜ਼ ਨੂੰ ਜਾਣਿਆ ਤੁਸੀਂ ਹੁਣ।
ਹਾਂਜੀ।
ਹੂੰ
ਫਿਰ ਮੈਨੂੰ ਗਜ਼ਲ ਜ਼ਿਆਦਾ ਪਸੰਦ ਸੀ।
ਹੂੰ
ਫਿਰ ਭਨੋਟ ਸਾਹਿਬ ਨੇ ਮੈਨੂੰ ਗਾਈਡ ਕੀਤਾ, ਉਹਨਾਂ ਨੇ ਮੇਰੀ ਕਾਫੀ ਮਦਦ ਕੀਤੀ ਅਤੇ ਫਿਰ ਉਹਦੇ ਨਾਲ ਹੌਲੀ ਹੌਲੀ ਜਿੱਦਾਂ ਬਹਿਰ ਵਿੱਚ, ਜਿੱਦਾਂ ਮੋਸਟਲੀ ਮੈਂ ਫਿਲਨ ਵਿੱਚ ਲਿਖਦੀ ਹਾਂ ਜਾਂ ਹਜਜ ਤਾਂ ਰਮਲ ਦੇ ਵਿੱਚ ਲਿਖਦੀ ਹਾਂ।
ਹੂੰ ਹੂੰ, ਬਿਲਕੁਲ। ਹੂੰ ਹੂੰ, ਰਮਨ ਦੇ ਵਿੱਚ ਲਿਆ।
ਹਾਂਜੀ
ਇਹਦੇ ਬਾਕੀ ਭਨੋਟ ਜੀ ਬੜਾ ਸਾਡੇ ਵੱਡਾ ਘਾਟਾ ਪਿਆ ਉਹਨਾਂ ਦੇ ਜਾਣਾ, ਬਹੁਤ ਹਾਲੇ ਜਾਣ ਦਾ ਟਾਈਮ ਨਹੀਂ ਸੀ ਉਹਨਾਂ ਦਾ।
ਹਾਂਜੀ। ਬਹੁਤ ਚੰਗੇ ਇਨਸਾਨ ਸੀ।
ਹਾਂ ਹਾਂ
ਉਹਨਾਂ ਨੇ ਹਰ ਇੱਕ ਨੂੰ ਉਹ ਹੌਸਲਾ ਵਧਾਈ ਕਰਦੇ ਸੀ, ਹਰ ਇੱਕ ਇਨਸਾਨ ਦੀ। ਗੁੱਸਾ ਉਹਨਾਂ ਨੂੰ ਕਦੀ ਆਉਂਦਾ ਨਹੀਂ ਸੀ, ਹੈ ਨਾ।
ਹਾਂ, ਬਿਲਕੁਲ।
ਤਾਂ ਉਹਨਾਂ ਨੇ ਬਹੁਤ ਹੀ ਠੰਡੇ ਸੁਭਾਅ ਦੇ, ਜਿੱਦਾਂ ਸੰਤ ਸੰਤ ਲੋਕ ਸੀ ਉਹ।
ਸੰਤ ਸੁਭਾਅ, ਸੰਤ ਸੁਭਾਅ ਸੀਗੇ।
ਹਾਂਜੀ ਹਾਂਜੀ ਹਾਂਜੀ
ਬਿਲਕੁਲ ਸੱਚ ਆ ਤੁਹਾਡੀ ਗੱਲ। ਤੇ ਇਹਦੇ ਨਾਲ ਨਾਲ ਫਿਰ ਤੁਸੀਂ ਗਜ਼ਲ ਮੰਚ ਦੇ ਨਾਲ ਜੁੜ ਪਏ, ਜੁੜ ਗਏ। ਗਜ਼ਲ ਮੰਚ ਦੀ ਤੁਹਾਡੀ ਹੁਣ ਅੱਜ ਕੱਲ੍ਹ ਟੀਮ ਬੜੀ ਕਮਾਲ ਦੀ ਟੀਮ ਆ, ਬੜਾ ਮੇਰਾ ਖਿਆਲ ਆ ਬੜੀ ਐਕਟਿਵ ਆ ਅੱਜਕੱਲ੍ਹ।
ਹਾਂਜੀ। ਹਾਂਜੀ ਹਾਂਜੀ
ਤੇ ਆ ਹੁਣ ਵੀ ਗਜ਼ਲ ਦਾ ਜਿਹੜਾ ਪ੍ਰੋਗਰਾਮ ਐਤਵਾਰ ਨੂੰ ਆ ਰਿਹਾ ਹੈਗਾ, ਜਿਹਦੇ ਵਿੱਚ ਸਾਰੀ ਦੁਨੀਆ ਤੋਂ ਜਿਹੜੇ ਲੇਖਕ ਪਹੁੰਚ ਰਹੇ ਨੇ।
ਹਾਂਜੀ ਹਾਂਜੀ।
ਤੇ ਥੋੜਾ ਜਿਹਾ ਇਹ ਦੱਸੋ ਵੀ ਗਜ਼ਲ ਤੁਸੀਂ ਲਿਖਣੀ ਸ਼ੁਰੂ ਕਰ ਦਿੱਤੀ, ਭਨੋਟ ਜੀ ਨੇ ਤੁਹਾਡੀ ਉਹਦੇ ਵਿੱਚ ਬੜੀ ਹੈਲਪ ਕਰੀ।
ਹਾਂਜੀ।
ਉਹਦੇ ਨਾਲ ਨਾਲ ਫਿਰ ਤੁਸੀਂ ਗਜ਼ਲ ਮੰਚ 'ਚ ਆ ਗਏ।
ਹਾਂਜੀ।
ਉੱਥੋਂ ਗੱਲ ਸ਼ੁਰੂ ਕਰੋ।
ਹਾਂਜੀ, ਉਹ ਸੀ ਕਿ ਮੈਂ ਦੇਖ ਰਹੀ ਸੀਗੀ, ਜਿੱਦਾਂ ਮੈਂ ਹੋਰ ਆਰਗੇਨਾਈਜੇਸ਼ਨਸ, ਜਿਹੜੇ ਹੋਰ ਸਭਾਵਾਂ, ਉਹਨਾਂ 'ਚ ਵੀ ਥੋੜਾ ਜਿਹਾ ਮੇਰਾ ਐਕਸਪੋਜ਼ਰ ਹੋਇਆ, ਹਨਾ। ਤੇ ਗਜ਼ਲ ਮੰਚ ਦਾ ਮੈਂ ਇਹ ਦੇਖ ਰਹੀ ਸੀ ਵੀ ਇਹ ਕਾਫੀ ਕੰਮ ਕਰ ਰਹੇ ਆ, ਹਨਾ, ਪਰ ਬਹੁਤੇ ਲੋਕਾਂ ਨੂੰ ਪਤਾ ਨਹੀਂ ਇਹ ਕੰਮ ਵੀ ਇਹ ਕਰ ਰਹੇ ਆ। ਜਿੱਦਾਂ ਹੁਣ ਜਿਹੜੇ ਕੋਈ ਇੰਡੀਆ ਤੋਂ ਜਾਂ ਇੰਟਰਨੈਸ਼ਨਲੀ ਕੋਈ ਪੋਇਟ, ਹਨਾ, ਕੋਈ ਸ਼ਾਇਰ, ਕੋਈ ਆਥਰ, ਜਿਹੜੇ ਕੋਈ ਕਹਾਣੀਆਂ ਲਿਖਦੇ ਆ, ਹਨਾ, ਆਉਂਦੇ, ਇਹ ਉਹਨਾਂ ਦਾ ਜਿੱਦਾਂ ਰੂਬਰੂ ਕਰਦੇ ਆ, ਉਹਨਾਂ ਨੂੰ ਬਿਠਾਉਂਦੇ ਆ, ਗੱਲਾਂ ਬਾਤਾਂ ਕਰਦੇ, ਡਾਇਲੌਗ ਕਰਦੇ ਆ, ਹਨਾ। ਤਾਂ ਹੋਰ ਵੀ ਇਹ ਬਹੁਤ ਪੋਇਟਰੀ ਦੇ ਵਿੱਚ, ਆਪਣੀ ਕਮਿਊਨਿਟੀ ਦੇ ਵਿੱਚ ਕਾਫੀ ਕੰਮ ਕਰ ਰਹੇ ਆ।
ਬਾਕੀ ਸਾਲ ਦੇ ਵਿੱਚ ਕਈ ਪ੍ਰੋਗਰਾਮ ਅਰੇਂਜ ਕਰਦੇ।
ਹਾਂਜੀ, ਉਹ ਮੈਂ ਦੱਸਦੀ ਹਾਂ ਕਿ ਇਹਨਾਂ ਨੇ ਆਰਗੇਨਾਈਜੇਸ਼ਨ ਤੇ ਇਹਨਾਂ ਦੀ ਜਿਹੜੀ 2018 ਦੇ ਵਿੱਚ, 2018 ਦੇ ਵਿੱਚ ਹੋਈ ਸੀਗੀ, ਹਨਾ। ਤਾਂ ਫਿਰ ਮੈਂ ਇਹਨਾਂ ਨੂੰ ਥੋੜਾ ਜਿਹਾ ਦੱਸਿਆ, ਕਿਉਂਕਿ ਹੁਣ ਮੇਰਾ ਜਿੱਦਾਂ ਪ੍ਰੋਫੈਸ਼ਨਲ ਬੈਕਗ੍ਰਾਉਂਡ ਸੀਗਾ, ਹਨਾ, ਤਾਂ ਮੇਰਾ ਪੋਇਟਰੀ ਵੱਲ ਵੀ ਥੋੜਾ ਜਿਹਾ ਜਿੱਦਾਂ ਸੀਗਾ ਮਨ, ਹਨਾ। ਫਿਰ ਮੈਂ ਇਹਨਾਂ ਨੂੰ ਦੱਸਿਆ ਵੀ ਤੁਸੀਂ ਥੋੜਾ ਥੋੜਾ ਇਦਾਂ ਕਰੋ, ਫਿਰ ਨਾਲ ਨਾਲ ਥੋੜੇ ਥੋੜੇ ਸੁਜੈਸਚਨਸ ਮੈਂ ਇਹਨਾਂ ਨੂੰ ਨਾਲ ਨਾਲ ਦੱਸਦੀ ਰਹੀ, ਹਨਾ। ਤਾਂ ਫਿਰ ਜਸਵਿੰਦਰ ਜੀ ਤੇ ਰਾਜਵੰਤ ਜੀ ਸਾਡੇ ਘਰ ਆਏ ਤੇ ਉਹਨਾਂ ਨੇ ਕਿਹਾ, ਤੁਸੀਂ ਸਾਡੇ ਨਾਲ ਆਓ, ਸਾਨੂੰ ਜੁਆਇਨ ਕਰੋ, ਹਨਾ, ਵੀ ਸਾਨੂੰ ਵੀ ਹੈਲਪ ਕਰੋ ਕਿ ਅਸੀਂ ਜਿੱਦਾਂ ਵੀ ਹੁਣ ਜਿਹੜੀਆਂ ਇਹ ਸਭਾਵਾਂ ਹੈਗੀਆਂ, ਜਦੋਂ ਤੁਸੀਂ ਦੇਖਦੇ ਬਹੁਤੇ ਯੰਗ ਲੋਕ ਨਹੀਂ ਆਉਂਦੇ, ਹਨਾ।
ਬਿਲਕੁਲ।
ਮੈਂ ਇਹਨਾਂ ਨੂੰ ਇਹ ਵੀ ਗੱਲ ਕਹਿਣੀ ਹੁੰਨੀ ਆ, ਪਹਿਲਾਂ ਵੀ ਕਹਿੰਦੀ ਸੀ ਕਿ ਜਦੋਂ ਆਪਾਂ ਤੁਰ ਗਏ ਸਾਰੇ ਜਾਣੇ ਤੇ ਫਿਰ ਬਾਅਦ ਵਿੱਚ ਹੁਣ ਜਿਹੜੀ ਸਕਸੈਸ਼ਨ ਪਲੈਨਿੰਗ ਆ ਨਾ, ਉਹ ਬਹੁਤ ਜ਼ਰੂਰੀ ਹੈਗੀ ਆ, ਹਨਾ।
ਬਾਅਦ ਵਿੱਚ
ਹੁਣ ਤੁਸੀਂ ਦੇਖੋ, ਹੁਣ ਸਾਡਾ ਜਿਹੜਾ ਪ੍ਰੋਗਰਾਮ ਇਸ ਐਤਵਾਰ ਨੂੰ ਹੋ ਰਿਹਾ, ਉਹਦੇ ਵਿੱਚ 22 ਸਾਲ ਦਾ ਲੜਕਾ ਆ ਰਿਹਾ।
ਵੈਰੀ ਨਾਈਸ, ਬਹੁਤ ਅੱਛਾ।
ਹਨਾ, ਬਹੁਤ ਸੋਹਣੀ ਗਜ਼ਲ ਲਿਖਦਾ, ਬਹੁਤ ਪਿਆਰਾ ਬੱਚਾ, ਹਨਾ। ਤਾਂ ਹੋਰ ਫਿਰ ਜਦੋਂ ਅਸੀਂ ਗਜ਼ਲ ਦੇ ਪ੍ਰੋਗਰਾਮ ਕਰਦੇ ਸੀ, ਫਿਰ ਸਾਨੂੰ ਫੀਡਬੈਕ ਕਾਫੀ ਆਇਆ ਕਿ ਤੁਸੀਂ ਦੂਸਰੇ ਜਿਹੜੇ ਓਪਨ ਪੋਇਟਰੀ, ਜਿਹੜੀਆਂ ਨਜ਼ਮਾਂ ਜਾਂ ਦੋਹੇ ਜਾਂ ਕੋਈ ਕਹਾਣੀ ਕਹਿਣਾ ਚਾਹੁੰਦਾ ਆ, ਹਨਾ, ਵੀ ਤੁਸੀਂ ਉਹਨਾਂ ਨੂੰ ਨਹੀਂ ਸ਼ਾਮਲ ਕਰਦੇ।
ਫਿਰ ਅਸੀਂ ਕਿਹਾ ਵੀ ਇਹ ਸਿਰਫ ਜਿਹੜਾ ਇਹ ਮੇਨ ਪ੍ਰੋਗਰਾਮ ਆ ਨਾ, ਇਹ ਜਿਹੜੇ ਆਪ ਗਜ਼ਲ ਬਹਿਰ ਦੇ ਵਿੱਚ ਲਿਖਦੇ ਆ ਉਹਨਾਂ ਲਈ ਹੀ ਹੈ, ਹਨਾ। ਤਾਂ ਜਿਹੜੇ ਬਾਹਰੋਂ ਵੀ ਹੁਣ ਇੰਟਰਨੈਸ਼ਨਲ ਵੀ ਪੋਇਟ ਆਉਂਦੇ ਹੈਗੇ ਆ, ਹਨਾ। ਤਾਂ ਫਿਰ ਉਹਦੇ ਸਾਨੂੰ ਅਸੀਂ ਫਿਰ ਮਜਬੂਰ ਹੋਏ ਕਿ ਇੱਕ ਹੋਰ ਪ੍ਰੋਗਰਾਮ ਕਰੀਏ। ਫਿਰ ਉਹ ਦਸੰਬਰ ਵਾਲਾ ਸਾਡਾ ਕਾਵਿ ਪ੍ਰੋਗਰਾਮ ਜਿਹੜਾ ਆ, ਉਹ ਅਸੀਂ ਫਿਰ ਖੁੱਲਾ ਜਿੱਦਾਂ ਸਾਰਿਆਂ ਨੂੰ ਫਰੀਡਮ ਦੇ ਦਈਦੀ ਆ ਵੀ ਤੁਸੀਂ ਉਹਦੇ ਵਿੱਚ ਹੋ ਜਾਂਦੀ ਆ।
ਹਰ ਤਰ੍ਹਾਂ ਦੀ ਹਰ ਤਰ੍ਹਾਂ ਦੀ ਪੋਇਟਰੀ ਉਹਦੇ ਵਿੱਚ।
ਫਿਰ ਸਾਨੂੰ ਹੋਰ ਵੀ ਫੀਡਬੈਕ ਆਇਆ ਕਿ ਤੁਸੀਂ ਜਿਹੜਾ ਮਿਊਜ਼ੀਕਲ ਐਸਪੈਕਟ ਹੈਗੀ ਆ ਗਜ਼ਲ ਦੀ ਵੀ ਉਹ ਵੀ ਕਰੋ, ਹਨਾ। ਫਿਰ ਉਹਦੇ ਨਾਲ ਸਾਡਾ ਉਹ ਜਿਹੜਾ ਮਈ ਵਾਲਾ ਪ੍ਰੋਗਰਾਮ ਹੈਗਾ ਸ਼ਰਮੀਲੀ ਸ਼ਾਮ, ਸੁਰਮੀਲੀ ਸ਼ਾਮ, ਉਹ ਫਿਰ ਉੱਥੋਂ ਸ਼ੁਰੂ ਹੋਇਆ, ਹਨਾ। ਸੋ ਇਸ ਕਰਕੇ ਤਿੰਨ ਪ੍ਰੋਗਰਾਮ ਸਾਡੇ ਹੋ ਚੁੱਕੇ ਨੇ।
ਸਾਲ ਦੇ ਵਿੱਚ ਹਰ ਸਾਲ ਹੁੰਦੇ ਨੇ?
ਹਰ ਸਾਲ ਹੁੰਦੇ ਨੇ ਔਰ ਸਾਨੂੰ ਫੋਨ ਆਉਣ ਲੱਗ ਜਾਂਦੇ ਪਹਿਲਾਂ ਹੀ। ਕਈ ਲੋਕ ਜਿਹੜੇ ਬਾਹਰੋਂ ਆਉਂਦੇ ਆ ਨਾ, ਜਾਂ ਜਿਨ੍ਹਾਂ ਦੇ ਰਿਸ਼ਤੇਦਾਰ ਜਾਂ ਉਹਨਾਂ ਨੇ ਇੱਥੇ ਆਉਣਾ ਹੁੰਦਾ ਆ, ਉਹ ਪਹਿਲਾਂ ਡੇਟਸ ਪੁੱਛ ਲੈਂਦੇ ਕਿ ਉਹ ਉਸ ਵਕਤ ਆਉਣ, ਸੋ ਉਹ ਵੀ ਸਾਡਾ ਪ੍ਰੋਗਰਾਮ ਦੇਖ ਸਕਣ,
ਉਹਦੇ ਵਿੱਚ ਇਨਵੋਲਵ ਹੋ ਸਕਣ, ਪਾਰਟੀਸਪੇਟ ਕਰ ਸਕਣ।
ਹਾਂਜੀ।
ਤੁਸੀਂ ਇਸ ਸਮੇਂ ਦੇ ਦੌਰਾਨ ਪਿੱਛੇ ਇੱਕ ਗਜ਼ਲ ਮੰਚ ਦੀ ਵੈਬਸਾਈਟ ਵੀ ਤਿਆਰ ਕਰੀ ਆ, ਜਿਹੜੀ ਹੈਗੀ ਆ ਵਿੱਚ, ਉਹਦੇ ਵਿੱਚ ਮੇਰਾ ਖਿਆਲ ਆ ਤੁਹਾਡਾ ਹੀ ਐਕਟਿਵ ਰੋਲ ਹੈਗਾ। ਉਹ ਤਿਆਰ ਕਰਨ ਦਾ ਕੀ ਮਕਸਦ ਸੀ ਤੇ ਕਿੰਨੇ ਕੁ ਤੁਸੀਂ ਕਾਮਯਾਬ ਹੋ, ਉਹਦਾ ਕੀ ਰਿਸਪਾਂਸ ਮਿਲ ਰਿਹਾ ਤੁਹਾਨੂੰ?
ਹਾਂਜੀ, ਉਹ ਕਾਫੀ ਸਕਸੈਸਫੁਲ ਹੈਗੀ ਆ। ਉਹ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਇਹ ਬਹੁਤ ਕੰਮ ਕਰ ਰਹੇ ਆ, ਪਰ ਬਾਕੀਆਂ ਨੂੰ ਪਤਾ ਹੀ ਨਹੀਂ ਵੀ ਇਹ ਕੀ ਕਰ ਰਹੇ ਆ, ਹਨਾ।
ਲੋਕਾਂ ਤੱਕ ਪਹੁੰਚਦਾ ਨਹੀਂ ਹੈਗਾ।
ਤਾਂ ਜਿੱਦਾਂ ਹੁਣ ਮੈਂਟਰਸ਼ਿਪ ਜਿਹੜੀ ਹੈਗੀ ਆ, ਭਨੋਟ ਸਾਹਿਬ ਜਾਂ ਬਾਕੀ ਜਿਹੜੇ ਹੋਰ ਕਵੀਆਂ ਦੀ ਜਿਹੜੀ ਮਦਦ ਕਰਦੇ ਆ, ਹਨਾ। ਇੱਕ ਇਹ ਕਿ ਹੁਣ ਇੱਥੇ ਕੈਨੇਡਾ ਦੇ ਵਿੱਚ ਜਿਹੜਾ ਲਾਈਫ ਸਟਾਈਲ ਹੈਗਾ ਆ, ਹੁਣ ਕਈ ਸ਼ਿਫਟਾਂ 'ਚ ਕੰਮ ਕਰਦੇ ਆ, ਕਈ ਸਿਹਤ ਕਰਕੇ ਨਹੀਂ ਨਿਕਲ ਸਕਦੇ, ਹਨਾ। ਤਾਂ ਉਹ ਮੇਰੇ ਤੇ ਵੀ ਸੀਗਾ ਕਿਉਂਕਿ ਮੈਂ ਵੀ ਕਿੰਨਾ ਚਿਰ ਬਾਹਰ ਨਹੀਂ ਸੀ ਜਾਂਦੀ, ਹਨਾ। ਤੇ ਉਹ ਜੇ ਵੈਬਸਾਈਟ ਹੋਵੇ ਤਾਂ ਤੁਸੀਂ ਸਾਰੇ ਪ੍ਰੋਗਰਾਮਸ ਜਿਹੜੇ ਆ, ਅਸੀਂ ਵੀਡੀਓ ਸਾਰੀਆਂ ਉਹਨਾਂ ਤੇ ਉਹਦੇ ਤੇ ਪਾ ਦਈਦੀਆਂ, ਹਨਾ। ਤਾਂ ਵੈਬਸਾਈਟ ਦਾ ਮੈਂ ਇਹਨਾਂ ਨੂੰ ਇਸ ਕਰਕੇ ਕਿਹਾ ਸੀਗਾ, ਮੈਂ ਕਿਹਾ ਵੀ ਇਹਦੇ ਵਿੱਚ ਤੁਸੀਂ ਜਿਹੜੇ ਨਹੀਂ ਪਹੁੰਚ ਸਕਦੇ ਉਹਨਾਂ ਨੂੰ ਆਪਣੀ ਇਨਫੋਰਮੇਸ਼ਨ, ਆਪਣੇ ਪ੍ਰੋਗਰਾਮ, ਆਪਣੀਆਂ ਕਿਤਾਬਾਂ, ਭਨੋਟ ਸਾਹਿਬ ਦੀ ਜਿਹੜੀਆਂ ਕਿਤਾਬਾਂ ਹੈਗੀਆਂ ਆ, ਬਹਿਰ ਕਿੱਦਾਂ ਲਿਖਣੀ ਆ, ਛੰਦ, ਸਾਰਾ ਕੁਝ, ਰਾਈਟ, ਉਹ ਉਹਦੇ ਵਿੱਚ ਹੈਗਾ ਆ। ਸੋ ਟੈਕਨੀਕਲੀ ਜਿਹੜਾ ਸਿੱਖਣਾ ਚਾਹੁੰਦਾ ਆ, ਉਹ ਉੱਥੋਂ ਇਨਫੋਰਮੇਸ਼ਨ ਲੈ ਸਕਦੇ ਆ, ਹਨਾ। ਸੋ ਇਹ ਕਹਿੰਦੇ ਸੀਗੇ ਵੀ ਅਸੀਂ ਬਾਹਰੋਂ ਬਣਵਾ ਲੈਂਦੇ ਆ ਜਿੱਦਾਂ ਵੈਬਸਾਈਟ, ਹਨਾ। ਮੈਂ ਕਿਹਾ ਵੀ ਉਹਦਾ ਫਾਇਦਾ ਨਹੀਂ ਹੋਣਾ, ਕਿਉਂਕਿ ਜਿਹੜੇ ਵੈਬਸਾਈਟ ਦਾ ਜਿਹੜਾ ਇੰਪੋਰਟੈਂਸ ਹੁੰਦਾ ਆ, ਉਹ ਵੀ ਅਪਡੇਟ ਹੁੰਦਾ ਰਵੇ, ਹਨਾ। ਫਿਰ ਰਾਜਵੰਤ ਰਾਜ ਕੋਲ ਥੋੜੀ ਜਿਹੀ ਬੈਕਗ੍ਰਾਉਂਡ ਸੀਗੀ, ਉਹਨਾਂ ਨੇ ਕੰਪਿਊਟਰ ਦੀ ਬੈਕਗ੍ਰਾਉਂਡ। ਫਿਰ ਉਹਨਾਂ ਨੇ ਸੈਟਅਪ ਕੀਤੀ, ਮੈਂ ਉਹਨਾਂ ਨੂੰ ਦੱਸਤਾ ਸੀ ਵੀ ਕੀ ਕੀ ਹੋਣਾ ਚਾਹੀਦਾ ਵਿੱਚ ਤੇ ਇਹ ਅਪਡੇਟ ਹੋਣੀ ਚਾਹੀਦੀ ਆ, ਹੈ ਨਾ। ਫਿਰ ਉਹ ਜਦੋਂ ਹੁਣ ਸਾਡਾ ਪ੍ਰੋਗਰਾਮ ਹੁੰਦਾ ਜਾਂ ਕੋਈ ਅਸੀਂ ਗੈਸਟ ਐਂਟਰਟੇਨ ਕਰਦੇ ਆ ਗਜ਼ਲ ਮੰਚ ਵਾਲੀ ਸਾਡੇ ਹੈੱਡ ਆਫਿਸ ਦੇ ਵਿੱਚ, ਉਹ ਸਾਰਾ ਕੁਝ ਉੱਤੇ ਅਪਲੋਡ ਕਰ ਦਿੰਦੇ ਆ ਤੇ ਉਹ ਫਿਰ ਕੋਈ ਵੀ ਜਾ ਕੇ ਉੱਥੋਂ ਪੜ੍ਹ ਸਕਦਾ ਆ, ਗਜ਼ਲਾਂ ਸੁਣ ਸਕਦਾ ਆ, ਗਜ਼ਲਾਂ ਲਿਖਣੀਆਂ ਸਿੱਖ ਸਕਦਾ ਆ, ਹਨਾ। ਸੋ ਵੈਬਸਾਈਟ ਐਂਡ ਜਿਹੜੇ ਯੰਗਰ ਜਨਰੇਸ਼ਨ ਆ, ਉਹ ਤਾਂ ਤੁਹਾਨੂੰ ਪਤਾ ਕਿ ਸਾਰੇ ਟੈਕਨੋਲੋਜੀ ਥਰੂ ਇੰਟਰੈਕਟ ਕਰਦੇ ਆ।
ਉਹਦੇ ਰਾਹੀਂ ਆਉਂਦੇ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਉਹ ਕਿਤਾਬਾਂ ਪੜ੍ਹਨ ਨਾਲੋਂ ਇਹਦੀ ਰੀਚ ਜ਼ਿਆਦਾ ਹੈਗੀ ਆ ਉਹਨਾਂ ਤੱਕ, ਜਿਹੜਾ ਵੈਬਸਾਈਟ ਦੀ। ਤੇ ਇਹਦੇ ਵਿੱਚ ਫਿਰ ਤੁਸੀਂ ਜਿਹੜੇ ਜਿਵੇਂ ਹੁਣ ਗਜ਼ਲ ਮੰਚ ਦਾ ਪ੍ਰੋਗਰਾਮ ਹੋਣਾ ਹੈਗਾ, ਇਹ ਇਸ ਪੂਰੇ ਦਾ ਪੂਰਾ ਇਹਦੇ ਵਿੱਚ ਅਪਲੋਡ ਕਰ ਦੇਣਾ।
ਅਸੀਂ ਅਪਲੋਡ ਕਰ ਦੇਣਾ,
ਕੋਈ ਵੀ ਬੰਦਾ ਘਰੇ ਬੈਠਾ ਉਸ ਪ੍ਰੋਗਰਾਮ ਦਾ ਆਨੰਦ ਮਾਣ ਸਕਦਾ।
ਮਾਣ ਸਕਦੇ, ਹਾਂਜੀ ਹਾਂਜੀ।
ਤੁਸੀਂ ਹੁਣ ਜਿਵੇਂ 12 ਅਕਤੂਬਰ ਨੂੰ ਇਹ ਪ੍ਰੋਗਰਾਮ ਸਰੀ ਦੇ ਆਰਟ ਸੈਂਟਰ ਦੇ ਵਿੱਚ, ਉਹਦੇ ਬਾਰੇ ਥੋੜੀ ਜਾਣਕਾਰੀ ਦੇ
ਹਾਂਜੀ, ਇਹ ਅਕਤੂਬਰ 12 ਨੂੰ ਹੈਗਾ ਆ, ਐਤਵਾਰ ਨੂੰ, ਤੇ ਪ੍ਰੋਗਰਾਮ 3:30 ਤੋਂ 7:30 ਵਜੇ ਤੱਕ ਆ। 3 ਵਜੇ ਅਸੀਂ ਚਾਹ ਪਾਣੀ ਦਾ ਪ੍ਰੋਗਰਾਮ ਰੱਖਿਆ ਹੋਇਆ ਹੈਗਾ ਆ ਤੇ ਇਹ ਸਰੀ ਆਰਟ ਸੈਂਟਰ ਵਿਖੇ ਹੈਗਾ ਪ੍ਰੋਗਰਾਮ। ਤੇ ਇਹ ਸਰੀ ਆਰਟ ਸੈਂਟਰ ਤੁਹਾਨੂੰ ਪਤਾ ਕਿ ਬੇਅਰ ਕ੍ਰੀਕ ਪਾਰਕ ਦੇ ਵਿੱਚ ਹੀ ਪੈਂਦਾ ਆ। ਸੋ ਆਪਣੀ ਕਮਿਊਨਿਟੀ ਜਿਹੜੀ ਹੈਗੀ ਆ ਸਾਰੀ ਜਿੱਦਾਂ ਨਜ਼ਦੀਕ ਹੀ ਹੈਗਾ ਆ, ਟ੍ਰਾਂਜ਼ਿਟ ਵੀ ਬਿਲਕੁਲ ਨਾਲ ਹੀ ਹੈਗੀ ਆ। ਹਾਂਜੀ।
ਤੇ ਇਹਦੇ ਵਿੱਚ ਵੀ ਤੁਹਾਡੇ ਕੋਲ ਬਾਹਰੋਂ?
ਹਾਂਜੀ, ਸਾਡੇ ਬਾਹਰੋਂ ਕਾਫੀ ਆਏ ਹੋਏ ਨੇ ਤੇ ਆਪਣੇ ਤਾਇਰਾ ਸਰਾਜੀ ਆਏ ਹੋਏ ਨੇ, ਬਹੁਤ ਵਧੀਆ ਪਰਸਨੈਲਿਟੀ ਹੈਗੀ ਆ, ਐਂਡ ਪਰਮਜੀਤ ਦਿਓਲ ਜੀ ਆਏ ਹੋਏ ਨੇ। ਮੈਂ, ਹਾਂਜੀ, ਟੋਰਾਂਟੋ ਤੋਂ। ਮੈਂ ਨਾ ਔਰਤਾਂ ਦਾ ਪਹਿਲਾ ਨਾਂ ਲੈ ਰਹੀ ਹਾਂ, ਹਨਾ, ਕਿਉਂਕਿ ਰੇਸ਼ੀਓ ਦੇ ਹਿਸਾਬ ਦੇ ਨਾਲ ਔਰਤਾਂ ਬਹੁਤ ਘੱਟ ਗਜ਼ਲ ਲਿਖਦੀਆਂ ਆ, ਕਿਉਂਕਿ ਇਹ ਬਹੁਤ ਬੰਦਸ਼ ਵਿੱਚ ਲਿਖਤ ਹੈਗੀ ਆ, ਹਨਾ। ਤਾਂ ਇਹਦਾ ਮੈਕੈਨਿਜ਼ਮ ਜਿਹੜਾ ਹੈਗਾ ਆ, ਉਹ ਕਾਫੀ ਟੈਕਨੀਕਲ ਹੈਗਾ ਆ, ਹਨਾ।
ਅਰੂਜ਼ ਦੇ ਵਿੱਚ।
ਅਰੂਜ਼ ਦੇ ਵਿੱਚ, ਹਨਾ। ਤੇ ਜਿੱਦਾਂ ਹੁਣ ਅਸੀਂ ਮੇਰੇ ਖਿਆਲ 18 ਜਾਣੇ ਹੈਗੇ ਆ ਜਿਹੜੇ ਪ੍ਰੈਜ਼ੈਂਟ ਕਰ ਰਹੇ ਆ ਗਜ਼ਲ, ਹਨਾ, ਉਹਦੇ ਵਿੱਚ ਚਾਰ ਔਰਤਾਂ ਨੇ।
ਚਾਰ ਔਰਤਾਂ, ਵੈਰੀ ਨਾਈਸ।
ਹਨਾ। ਸੋ ਟੈਕਨੀਕਲੀ ਰੇਸ਼ੀਓ ਤੋਂ ਕਾਫੀ ਹਾਈ ਹੈਗਾ। ਜਿੱਦਾਂ ਜੇ ਹੁਣ ਕੋਈ ਬਾਹਰਲਾ ਦੇਖੇ ਤਾਂ ਕਹਿਣਾ ਵੀ ਮੇਲਸ ਜ਼ਿਆਦੇ ਨੇ ਪਰਫਾਰਮਰ ਜਿੱਦਾਂ ਗਜ਼ਲ ਗੋ ਤੇ ਔਰਤਾਂ ਘੱਟ ਨੇ, ਪਰ ਜੇ ਓਵਰਆਲ ਦੇਖਿਆ ਜਾਵੇ, ਸਟੈਟਿਸਟਿਕਲੀ ਦੇਖਿਆ ਜਾਵੇ, ਤੇ ਚਾਰ ਔਰਤਾਂ ਦਾ ਜਿਹੜਾ ਨੰਬਰ ਹੈ ਗਜ਼ਲ ਵਿੱਚ ਕਾਫੀ ਹਾਈ ਆ। ਹਾਂਜੀ, ਤੇ ਆਪਣੇ ਅਜ਼ੀਮ ਸ਼ੇਖਰ ਇੰਗਲੈਂਡ ਤੋਂ ਆਏ ਹੋਏ ਨੇ, ਹਾਂਜੀ।
ਤੇ ਉਹ ਬੜੇ ਨਾਮਵਰ ਜਿੱਥੇ ਗਜ਼ਲ ਗੋ ਨੇ, ਉੱਥੇ ਉਹ ਆਪ ਵੀ, ਜਿਸ ਤਰ੍ਹਾਂ ਇੱਥੇ ਗਜ਼ਲ ਮੰਚ ਕੰਮ ਕਰ ਰਹੀ ਹੈ, ਪ੍ਰੋਗਰਾਮ ਕਰਾ ਰਹੀ ਹੈ, ਉਹ ਅਦਬੀ ਮੇਲੇ ਉੱਥੇ ਉਹਨਾਂ ਨੇ ਲਾਉਣੇ ਸ਼ੁਰੂ ਕਰੇ ਨੇ।
ਹਾਂਜੀ ਹਾਂਜੀ
ਬੜਾ ਕਮਾਲ ਦਾ ਕੰਮ ਕਰ ਰਹੇ ਨੇ ਉਹ। ਲੇਖਕ ਦੇ ਨਾਲ ਨਾਲ ਨਾ ਪ੍ਰਬੰਧਕ ਵੀ ਬੜੇ ਤਗੜੇ ਨੇ, ਜਿਸ ਤਰ੍ਹਾਂ ਤੁਸੀਂ ਆਪ ਵੀ ਪ੍ਰਬੰਧਕ ਦੇ ਵਿੱਚ ਤੌਰ ਤੇ ਵੀ ਕੰਮ ਕਰ ਰਹੇ ਹੋ।
ਹਾਂਜੀ, ਇਹਨਾਂ ਦਾ ਅਜ਼ੀਮ ਸ਼ਿਕਰ ਹੋਣੀ, ਇਹ ਵੀ ਬਹੁਤ ਵਧੀਆ ਇਹਨਾਂ ਦੇ ਪ੍ਰੋਗਰਾਮ ਹੁੰਦੇ ਆ, ਇਹ ਕਾਨਫਰੰਸ ਰੱਖਦੇ ਹਰ ਸਾਲ। ਹਾਂਜੀ, ਅਸੀਂ ਵੀ ਜਿੱਦਾਂ ਇਹੀ ਜਿੱਦਾਂ ਥੋੜਾ ਜਿਹਾ ਫਰਕ ਹੈਗਾ, ਅਸੀਂ ਕਾਫੀ ਪ੍ਰੋਫੈਸ਼ਨਲ ਤੌਰ ਤੇ ਚੱਲਦੇ ਆ। ਸਾਡੇ ਜਿਹੜੇ ਗਜ਼ਲ ਗੋ ਹੁੰਦੇ ਆ, ਜਿਹੜੇ ਪਰਫਾਰਮਰ ਹੁੰਦੇ ਆ, ਅਸੀਂ ਪਹਿਲਾਂ ਹੀ ਕਈ ਮਹੀਨੇ ਪਹਿਲਾਂ ਹੀ ਡਿਸਾਈਡ ਕੀਤਾ ਹੁੰਦਾ ਵੀ ਕਿਹਨੇ ਕਿਹਨੇ ਪ੍ਰੈਜ਼ੈਂਟ ਕਰਨਾ ਆ, ਹਨਾ।
ਹੁਣ ਜਿਵੇਂ ਇਹ ਪ੍ਰੋਗਰਾਮ ਆ, ਇਹਦੇ ਵਿੱਚ ਜਿਹੜੇ ਦੱਸੇ ਜਾ ਚੁੱਕੇ ਨੇ ਵੀ ਉਹੀ ਉਹੀ ਪਰਫਾਰਮ ਕਰਨਗੇ, ਇਹਦੇ ਵਿੱਚ ਨਾ ਕੋਈ ਐਡੀਸ਼ਨ, ਨਾ ਕੋਈ ਘੱਟ ਨਾ ਵੱਧ, ਤੇ ਉਹੀ ਉਹੀ ਪਰਫਾਰਮ ਕਰਨਗੇ।
ਉਹੀ ਕਰਨਗੇ। ਉਹੀ ਪਰਫਾਰਮ ਕਰਨਗੇ।
ਸੁਖਜੀਤ ਜੀ, ਮੇਰਾ ਜੀ ਤਾਂ ਕਰਦਾ ਸੀ ਤੁਹਾਡੇ ਕੋਲ ਰਚਨਾ ਸੁਣਾਂ, ਪਰ ਸਮਾਂ ਆਪਣਾ ਤੁਹਾਨੂੰ ਦੱਸਿਆ ਨਾ ਵੀ ਦੌੜਿਆ ਜਾਂਦਾ ਹੈਗਾ।
ਹਾਂਜੀ, ਕੋਈ ਨਹੀਂ, ਤੁਸੀਂ ਐਤਵਾਰ ਨੂੰ ਸੁਣ ਲਿਓ।
ਉਦਣ ਤੁਹਾਡੀਆਂ ਜਿਹੜੀਆਂ ਗਜ਼ਲਾਂ ਸੁਣਾਂਗੇ। ਤੇ ਤੁਸੀਂ ਅੱਜ ਆਏ ਕਲਾ ਦੇ ਅੰਗ ਸੰਗ ਵਿੱਚ, ਬਹੁਤ ਸੋਹਣੀ ਜਾਣਕਾਰੀ ਦਿੱਤੀ ਔਰ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਸਿਹਤ ਤੇ ਤੁਹਾਡੀ ਕਲਮ ਲਈ ਦੁਆਵਾਂ ਮੰਗਦਾ ਹੋਇਆ ਅੱਜ ਆਪਾਂ ਫਿਰ ਛੁੱਟੀ ਕਰਾਂਗੇ। ਤੇ ਤੁਹਾਡਾ ਬਹੁਤ ਬਹੁਤ
ਹਾਂਜੀ, ਤੁਸੀਂ ਵੀ ਬਹੁਤ ਪੰਜਾਬੀ ਸਾਹਿਤ ਲਈ ਬਹੁਤ ਕੰਮ ਕਰ ਰਹੇ ਆ, ਤੁਹਾਡਾ ਜੀ ਬਹੁਤ ਬਹੁਤ thank you.
ਮਿਹਰਬਾਨੀ। ਅੱਜ ਪ੍ਰੋਗਰਾਮ ਨੂੰ ਇੱਥੇ ਹੀ ਸੰਪੂਰਨ ਕਰਨਾ। ਆਉਣ ਵਾਲੇ ਸਮੇਂ 'ਚ ਫੇਰ ਮਿਲਦੇ ਹਾਂ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਸ਼ਖਸੀਅਤ ਦੇ ਨਾਲ, ਹੋਰ ਵਧੀਆ ਗੱਲਾਂ ਕਰਾਂਗੇ। ਮੈਂ ਅੰਤ ਵਿੱਚ ਤੁਹਾਡਾ ਸਭ ਦਾ ਬਹੁਤ ਧੰਨਵਾਦ ਕਰਦਾ, ਇੰਨਾ ਮਾਣ ਪਿਆਰ ਦਿੰਦੇ ਆ ਜਦੋਂ ਵੀ ਕਿਤੇ ਮਿਲਦੇ ਹੋ। ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਪਰਮਾਤਮਾ ਸਾਰਿਆਂ ਨੂੰ ਆਤਮਿਕ ਸ਼ਾਂਤੀ, ਸਰੀਰਕ ਤੰਦਰੁਸਤੀ ਬਖਸ਼ੇ।